ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਕਾ ਬਲੌਗ 'ਚ। ਆਪਾਂ ਅਸੀਂ ਨਾ ਵਿਆਹ ਦੀ ਤਿਆਰੀ ਕਰ ਰਹੇ ਹਾਂ, ਇਹਦੇ ਕਰਕੇ ਸਾਫ ਸਫਾਈਆ ਹੋ ਰਿਹਾ ਏ। ਤੇ ਉਹ ਸਾਡੇ ਮੁੰਡੇ ਦਾ ਵਿਆਹ ਏ, ਉਹ ਸਾਹਮਣੇ ਖੜਾ ਜਿਹੜਾ, ਉਹਦਾ ਵਿਆਹ ਏ। ਸਾਰੇ ਘਰ 'ਚ ਸਫਾਈਆਂ ਹੋ ਰਹੀਆਂ, ਸਫਾਈਆਂ ਚੱਲ ਰਹੀਆਂ ਏ। ਤੇ ਸਤਾਰਾਂ ਤੇ ਅਠਾਰਾਂ ਅਪ੍ਰੈਲ ਦਾ ਵਿਆਹ ਏ। ਆ ਪੂਰੇ ਘਰ ਦੇ ਵਿੱਚ ਸਫਾਈਆਂ ਲੱਗੇ ਹੋਏ ਕਰਨ ਭਾਈ ਅਸੀਂ। ਆਹ ਇੱਕ ਚੀਜ਼ ਸਾਫ਼ ਕਰਤੀ, ਕੰਧਾਂ ਸਾਫ਼ ਕਰਤੀਆਂ, ਬੈੱਡ ਸਾਫ਼ ਕਰਤੇ, ਪੱਖੇ ਸਾਫ਼ ਕਰਤੇ, ਅਲਮਾਰੀਆਂ ਲਮੂਰੀਆਂ ਸਾਰੀਆਂ ਸਾਫ਼ ਕਰਤੀਆਂ। ਗੰਦ ਗੰਦ ਕਿੰਨਾ ਪਿਆ ਵਾ, ਕਿਆ ਕਹਿਣਾ। ਆ ਦੇ ਆ ਬੰਦੇ ਕੀ, ਇਹਨੇ ਬੰਦੇ ਦਾ ਵਿਆਹ ਹੈ ਸਾਡੇ ਦਾ।
ਸਤਿ ਸ੍ਰੀ ਅਕਾਲ ਜੀ।
ਇੱਕ ਸਾਡਾ ਬੰਦਾ ਇਹ ਲੱਗਿਆ ਹੋਇਆ ਜੀ ਸਫਾਈ ਕਰਨ, ਉਹ ਬਾਹਰ ਬੀਬੀਆਂ ਲੱਗੀਆਂ ਵੀਆਂ ਸਾਫ਼ ਸਫਾਈ ਕਰਨ। ਇੱਕ ਬੀਬੀ ਆਹ ਲੱਗੀ ਵੀ ਸਾਡੀ ਚਾਚੀ, ਕਹਿੰਦੀ ਟੈਲੀਵਿਜ਼ਨ ਵਿੱਚ ਪਾਇਓ ਮੈਨੂੰ। ਮੈਂ ਕਿਹਾ ਟੈਲੀਵਿਜ਼ਨ ਵਿੱਚ ਪਾਉਂਗੇ ਤੈਨੂੰ ਭਾਈ। ਚੰਗਾ ਜੀ, ਠੀਕ ਹੈ ਜੀ। ਆ ਬਾਈ ਚਾਹ ਲੈ ਆਇਆ ਬਣਾ ਕੇ ਮੈਂ ਬੰਦਿਆਂ ਵਾਸਤੇ, ਚਾਹ ਬਣਾਉਣੀ ਹੈ ਮੈਂ। ਆ ਬੀਬੀਆਂ ਖੜੀਆਂ ਲੱਗੀਆਂ ਵੇ ਕੰਮ ਕਰਨ। ਇਹ ਸੋਫੇ ਸੋਫੇ ਸਾਰੇ ਬਾਹਰ ਕੱਢ ਕੇ ਰੱਖਤੇ, ਸਭ ਝਾੜ ਕਰਕੇ ਫਿਰ ਪਾਉਣੇ, ਸਾਫ਼ ਕਰਕੇ ਝਾੜ ਕੇ ਵੈਸੇ ਫਿਰ ਪਾਵਾਂਗੇ। ਸਾਫ਼ ਸਫਾਈਆ ਕਰਕੇ ਸਾਰੇ ਫਿਰ ਅੰਦਰ ਰੱਖਾਂਗੇ ਜੀ ਇਹਨਾਂ ਨੂੰ। ਲਾਈਟ ਤਾਂ ਨਹੀਂ ਆਈ ਹਲੇ? ਇਹ ਘਰ ਆ ਆਪਣਾ ਬਾਈ, ਇਹ ਆਪਣਾ ਘਰ ਹੈ, ਗਰੀਬ ਖਾਨਾ, ਇਹ ਆਪਣਾ ਗਰੀਬ ਖਾਨਾ। ਪਤਾ ਕਿਆ ਕਰ ਆਪ ਨੂੰ
ਤੇ ਆਫਰੋਡਿੰਗ ਵਾਸਤੇ ਸੈੱਟ ਆ ਹਨਾ।
ਜਿਹੜੇ ਇੰਨੇ ਚਾਰ ਹਜ਼ਾਰ ਸਬਸਕ੍ਰਾਈਬਰ ਹੋਏ ਵੇ, ਕਾਤੇ ਹੋਏ ਵੇ? ਇਹ ਵੀਡੀਓ ਪਾਉਣੇ ਕਰਕੇ ਹੋਏ ਵੇ। ਓਏ,
ਹੂੰ।
ਵੀਡੀਓ ਪਾਉਣੇ ਕਰਕੇ ਹੋਏ ਵੇ ਚਾਰ ਹਜ਼ਾਰ ਸਬਸਕ੍ਰਾਈਬਰ।
ਚਾਰ ਹਜ਼ਾਰ ਸਬਸਕ੍ਰਾਈਬ।
ਹਾਂ।
ਕਰਿਆ ਫਿਰ।
ਹਾਂ।
ਚਾਰ ਵਜੇ ਕਾਹਨੂੰ?
ਪੰਤਾਲੀ ਸੌ।
ਤਰਤਾਲੀ।
ਪੰਤਾਲੀ ਸੌ ਤਰਤਾਲੀ।
ਉਹਦਾ ਕਿਆ ਮਿਲਦਾ? ਕੁਛ ਮਿਲਦਾ ਆਇਆ ਕੁਛ?
ਹੈਂ?
ਹਾਲੇ ਤੱਕ ਤਾਂ ਨਹੀਂ ਆਇਆ।
ਫੇਰ ਉਹ ਜੇ ਘਟ ਕੇ ਫੇਰ
ਨਾ, ਘਟਦੇ ਨਹੀਂ ਹੈਗੇ, ਵਧੂਗੇ ਹੀ।
ਆਈ ਜਾਣਾ, ਕਦੇ ਤਾਂ ਆਊਗਾ।
ਕਦੇ ਆ ਸਕਦਾ ਹਾਂ।
ਚਲੋ ਸਾਨੂੰ ਕਿਹੜਾ ਕੋਈ ਆਏ ਆ ਵੀ ਆਪ ਹੈ ਤਾਂ ਇੱਕ ਸ਼ੌਂਕ ਦਾਖਲ ਆ ਬਸ, ਸ਼ੌਂਕ ਦਾਖਲ ਵੀਡੀਓ ਪਾਉਣੀ, ਪੈਸੇ ਵਾਸਤੇ ਪਾਉਣੀ ਆ।
ਪੈਸੇ ਵਾਸਤੇ ਹੀ ਪਾਉਂਦੇ ਸਭ। ਸ਼ੌਂਕ ਦਾ ਕੋਈ ਨਹੀਂ ਪਾਉਂਦਾ,
ਪੈਸੇ ਪਾਉਂਦੇ ਹੋਣੇ ਸਾਨੂੰ ਕਾ, ਅਸੀਂ ਤਾਂ ਸ਼ੌਂਕ ਦਾਖਲ ਪਾ ਰਹੇ ਕਿ ਨਹੀਂ ਪਾਉਂਦਾ।
ਸ਼ੌਂਕ ਦਾ ਕੋਈ ਨਹੀਂ ਪਾਉਂਦਾ।
ਸ਼ੌਂਕ ਨੂੰ ਦਾਖਲ ਤਾਂ ਅਸੀਂ ਪਾਉਣ ਲੱਗੇ ਤੇ।
ਨਾ ਨਾ, ਇਹ ਸ਼ੌਂਕ ਦਾ
ਹੈ।
ਆਹੋ, ਮੈਂ ਸ਼ੌਂਕ ਨੂੰ ਤਾਂ ਅਸੀਂ ਪਾਉਣ ਲੱਗੇ ਤੇ।
ਹਾਂ,
ਇਹ ਹੋਰ ਸ਼ੌਂਕ ਨੂੰ ਤਾਂ ਹੁਣ ਬਿਨਾਂ ਸ਼ੌਂਕ ਦੇ ਆ। ਆਓ
ਤਾਂ ਤਾਂ ਰੋਜ਼ ਹੀ ਲੰਘ ਜਾਂਦੇ ਤੇ ਬਣਾਉਣ ਵੀ।
ਹੈਂ, ਬੋਲੇਗਾ ਤੇ ਵੀਡੀਓ ਵੀ ਇਹ ਗੱਲਾਂ ਬੋਲੇਗਾ। ਆਈ ਤਾਂ ਇਹ ਕੱਟਣੀਆਂ ਪੈਣੀਆਂ ਨਹੀਂ ਪਿੱਛੇ ਮੱਤਾਂ।
ਕੋਈ ਕਾਸੀ ਦੀਆਂ ਪਾਉਂਦਾ, ਕੋਈ ਕਾਸੀ ਦੀਆਂ ਪਾਉਂਦਾ
ਇਹਦਾ ਹੁਣ ਤਰ੍ਹਾਂ ਤਰ੍ਹਾਂ ਕੀ
ਗੱਡੀ ਜੀ ਪਾਈ।
ਹੈ ਵੀ ਕੋਈ ਪਾਉਂਦਾ ਇਹ ਕੋਈ ਜਾਨਵਰ ਦੇ ਜਾਨਵਰ ਦਿਖਾਉਂਦਾ।
ਦੁਨੀਆ ਵਾ।
ਉਹ ਛੋਟੇ ਛੋਟੇ ਕੀੜੇ, ਆਹ ਕੀੜਾ ਦੇਖੋ ਜੀ, ਆਹ ਕੀੜਾ ਤੁਹਾਨੂੰ ਦੇਖੋ, ਇਹ ਲੱਕੜ ਦਾ
ਹਾਂ,
ਅੱਧੇ ਤਾਂ ਅਸੀਂ ਕੱਪੜਾ
ਇਹ ਬੜਾ
ਹੀ ਲੱਗਦਾ ਇਹ।
ਕਿਵੇਂ ਪਾਣੀ ਆ।
ਖਤਰਨਾਕ ਕੀੜਾ ਏ, ਇਹ ਬੜਾ ਖਤਰ।
ਲੋਕ ਉਸੇ ਨੂੰ ਦੇਖੀ ਜਾਂਦੇ।
ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਨੇ ਹੁਣ ਮੀਆਂਪੁਰ। ਮੀਆਂਪੁਰ ਤੇ ਆਪਾਂ ਜਾ ਰਹੇ ਹਾਂ। ਇੱਧਰ ਕਿਹੜੇ ਪਾਸੇ ਨੂੰ ਜਾਣੇ ਨੇ ਆਪਾਂ? ਬਿੰਦਰਖ ਨੂੰ। ਬਿੰਦਰਖ ਤੇ ਪਹੁੰਚੂਗੇ ਆਪਾਂ ਰਾਮਪੁਰ ਟੱਪਰੀਆਂ, ਟੱਪਰੀਆਂ ਤੇ ਜਾਣਾ ਆਪਾਂ ਨੇ ਪੰਜੌਲੀ, ਪੰਜੌਲੀ ਦੇ ਰੋਪੜ, ਰੋਪੜ ਦੇ ਨਿਕਲਣਾ ਫਿਰ ਚਮਕੌਰ ਸਾਹਿਬ, ਚਮਕੌਰ ਸਾਹਿਬ ਤੇ ਫਿਰ ਘੁੰਮਦੇ ਘੁਮਾਉਂਦੇ ਆਪਾਂ ਪਹੁੰਚੂਗੇ ਕੀ ਕਹਿੰਦੇ ਉਹਨੂੰ ਆਪਣਾ ਮੋਰਿੰਡਾ, ਮੋਰਿੰਡੇ ਤੇ ਫਿਰ ਵਾਪਸ ਘਰ ਆਵਾਂਗੇ।
ਹੁਣ ਵੀ ਰੱਖੀਏ ਤੇ ਪਿੰਡ ਜਾ ਰਹੇ।
ਲੰਬਾ ਰੋਡ। ਹੁਣ ਆਪਾਂ ਸਰਜੀਤ ਸਿੰਘ ਬਿੰਦਰਖੀਏ ਦੇ ਪਿੰਡ ਨੂੰ ਜਾ ਰਹੇ ਹਾਂ। ਸਰਜੀਤ ਸਿੰਘ ਬਿੰਦਰਖੀਆ ਪੁਰਾਣਾ ਕਲਾਕਾਰ, ਵਧੀਆ ਸੁਪਰ ਹਿੱਟ ਕਲਾਕਾਰ। ਵਾਹ, ਪਹਾੜੀ ਏਰੀਆ ਬਾਈ ਸਾਰਾ ਇਹ। ਆਰਾਮ ਨਾਲ ਹੋਰ
ਹਰੀਪੁਰ ਵਾਲੇ।
ਹਰੀਪੁਰ ਵੀ ਤਾਂ ਗਏ ਤੇ ਆਪਾਂ।
ਆਹੀ ਪਹਾੜ ਉੱਧਰ ਵੀ। ਅੱਗੇ ਅੱਗੇ ਪਤਾ ਨਹੀਂ ਕਿਹੜਾ ਪਿੰਡ ਕਿਹਾ ਤਾ ਨਾ ਅੱਗੇ,
ਹਰੀਪੁਰ ਦੇ ਅੱਗੇ ਪਤਾ ਨਹੀਂ।
ਰਾਮਪੁਰ ਟੱਪਰੀਆਂ।
ਰਾਮ।
ਰਾਮਪੁਰ ਟੱਪਰੀਆਂ ਨਾ।